ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡੇ ਨਾਲ ਗੱਲ ਕਰਦੇ ਆਂ ਵੀ ਸੋਸ਼ਲ ਮੀਡੀਆ ਤੇ ਨਾ ਇੱਕ ਵਰਮਾ ਨਾਂ ਦਾ ਵੀਰ ਆ, ਉਹ ਬੜੀਆਂ ਸੋਹਣੀਆਂ ਵੀਡੀਓ ਬਣਾਉਂਦਾ। ਉਹਦੀ ਮੈਂ ਇੱਕ ਵੀਡੀਓ ਦੇਖੀ ਪੱਗ ਤੇ। ਇੱਕ ਕੁੜੀ ਨਾ ਬਾਜ਼ਾਰ ਦੇ ਵਿੱਚ ਹੁੰਦੀ ਆ, ਮੈਂ ਤੁਹਾਡੇ ਨਾਲ 2 ਕੁ ਮਿੰਟ ਦੀ ਗੱਲ ਕਰਕੇ ਤੁਹਾਨੂੰ ਉਸ ਗੱਲ ਤੇ ਵਿਚਾਰ ਰੱਖਦਾ ਜਿੰਨੀ ਕੁ ਮੈਨੂੰ ਮੱਤ ਆ। ਉਹ ਕੁੜੀ ਨੂੰ ਦੋ ਚਾਰ ਮੁੰਡੇ ਵੀ ਇਦਾਂ ਗਲਤ ਕਮੈਂਟ, ਗਲਤ ਗੱਲਬਾਤ ਕਰਦੇ ਨੇ, ਜਿਹਦੇ ਕਰਕੇ ਨਾ ਵੀ ਉਹ ਕੁੜੀ ਬੜੀ ਪਰੇਸ਼ਾਨ ਹੋ ਜਾਂਦੀ ਹੈ, ਉਹ ਜਾਣੀ ਕਿ ਡਰ ਜਾਂਦੀ ਹੈ ਵੀ ਮੈਂ ਕੀ ਕਰਾਂ ਹੁਣ। ਉੱਥੇ ਇੱਕ ਸਰਦਾਰ ਮੁੰਡਾ ਖੜਾ ਹੁੰਦਾ ਤੇ ਉਹ ਸਰਦਾਰ ਮੁੰਡੇ ਨੂੰ ਜਾ ਕੇ ਰਿਕੁਐਸਟ ਕਰਦੀ ਹੈ ਵੀ ਮੈਂ ਵੀਰ 2 ਮਿੰਟ ਤੇਰੇ ਕੋਲੇ ਖੜ ਸਕਦੀ ਹਾਂ? ਤੇ ਉਹ ਜਿਹੜਾ ਸਰਦਾਰ ਹੁੰਦਾ ਉਹ ਕਹਿੰਦਾ ਵੀ ਠੀਕ ਆ, ਖੜ ਜਾ। ਉਹ ਖੜ ਜਾਂਦੀ। ਜਿਹੜੇ ਉਹ ਮੁੰਡੇ ਜਾਣੀ ਕਿ ਵੀ ਉਹਨੂੰ ਗਲਤ ਕਮੈਂਟ ਦੇ ਵਿੱਚ ਉਹ ਕੁੜੀ ਨੂੰ ਡਰਾ ਰਹੇ ਹੁੰਦੇ ਨੇ, ਤੇ ਉਹ ਦੇਖੋ ਤੁਸੀਂ ਵੀ ਉਹ ਮੁੰਡੇ ਨੂੰ ਵੇਖ ਕੇ ਤੇ ਚੱਲ ਜਾਂਦੇ ਨੇ। ਤੇ ਉਹ ਕੁੜੀ ਉਹ ਮੁੰਡੇ ਨੂੰ thank you ਕਹਿੰਦੀ ਆ ਵੀ ਤੁਹਾਡਾ ਸ਼ੁਕਰੀਆ, ਵੀ ਤੁਹਾਡੇ ਕਰਕੇ ਵੀ ਅੱਜ ਵੀ ਮੇਰੀ ਬਚਤ ਰਹਿ ਗਈ। ਉਹ ਕਹਿੰਦਾ ਵੀ ਤੇਰੀ ਬਚਤ ਰਹਿ ਗਈ, ਠੀਕ ਆ, ਵੀ ਤੂੰ ਮੇਰੇ ਕੋਲ ਕਿਉਂ ਆਈ? ਉਹ ਕਹਿੰਦੀ ਵੀ ਮੇਰੀ ਮਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਜੇ ਕਿਤੇ ਰਸਤੇ ਦੇ ਵਿੱਚ ਕੋਈ ਭੀੜ ਪੈ ਜੇ ਨਾ, ਕੋਈ ਸਰਦਾਰ ਮੁੰਡਾ ਖੜਾ ਹੋਵੇ ਤੇ ਤੂੰ ਉਹਦੇ ਕੋਲੇ ਖੜ ਜੀਂ, ਵੀ ਸਰਦਾਰ ਇਦਾਂ ਦੇ ਹੁੰਦੇ ਆ ਵੀ ਹਰ ਇੱਕ ਦੀ ਭੈਣ ਨੂੰ ਆਪਣੀ ਭੈਣ ਸਮਝਦੇ ਨੇ, ਵੀ ਦੂਜੀ ਦੀ ਧੀ ਭੈਣ ਦੀ ਉਹ ਪੱਤ ਰੱਖਦੇ ਆ। ਤੇ ਵੀ ਉਹ ਮੇਰੀ ਮਾਂ ਦੀ ਗੱਲ ਯਾਦ ਆ ਗਈ, ਕਹਿੰਦੀ ਮੈਂ ਤੁਹਾਡੇ ਕੋਲ ਖੜ ਗਈ, ਤੁਹਾਡੇ ਕਰਕੇ ਕਹਿੰਦੀ ਅੱਜ ਮੈਂ ਬਚ ਗਈ। ਹੁਣ ਤੁਸੀਂ ਇਸ ਗੱਲ ਤੋਂ ਥੋੜੇ ਜਿਹੇ ਜਾਣੂ ਹੋਇਓ, ਥੋੜਾ ਜਿਹਾ ਇਸ ਗੱਲ ਤੇ ਚਿੰਤਤ ਕਰਿਓ ਵੀ ਅੱਜ ਦਾ ਸਿੱਖ ਪੱਗ ਵਿੱਚ ਸਿਰ ਫਸਾ ਕੇ ਠੇਕਿਆਂ ਤੇ ਵੀ ਖੜਾ, ਅੱਜ ਦਾ ਸਿੱਖ ਪੱਗ ਵਿੱਚ ਸਿਰ ਫਸਾ ਕੇ ਚਿੱਟੇ ਵੀ ਪੀ ਰਿਹਾ, ਅੱਜ ਦਾ ਸਿੱਖ ਪੱਗ ਵਿੱਚ ਸਿਰ ਫਸਾ ਕੇ ਭਾਂਤ ਭਾਂਤ ਦੀਆਂ ਗਾਇਕਾਂ ਤੋਂ ਦੇਖ ਦੇਖ ਕੇ ਪੱਗਾਂ ਸਿਰ ਤੇ ਬੰਨ੍ਹਦਾ। ਤੇ ਉਹਨਾਂ ਪੱਗਾਂ ਦੇ ਨਾਲ ਤੁਸੀਂ ਅੱਜ ਦੇਖ ਲਓ, ਬੱਸ ਅੱਡਿਆਂ ਤੇ ਦੇਖ ਲਓ, ਸਟੇਸ਼ਨਾਂ ਤੇ ਜਾ ਕੇ ਦੇਖ ਲਓ, ਜਿੱਥੇ ਇਕੱਠ ਬੱਠ ਉੱਥੇ ਜਾ ਕੇ ਦੇਖ ਲਓ, ਜਿਹੜੇ ਪੱਗਾਂ ਬੰਨ੍ਹੀਆਂ ਨੇ ਸਿਰ ਤੇ, ਜਿਹੜਾ ਸਰਦਾਰ ਬੰਦਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਰੱਖਦਾ ਸੀ, ਅੱਜ ਉਹੀ ਸਰਦਾਰ ਬੰਦਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਤੱਕ ਰਿਹਾ। ਇਹ ਹਕੀਕਤ ਆ, ਸੱਚ ਆ, ਮੇਰੀ ਗੱਲ ਹੈ ਸੱਚੀ, ਲੱਗੂ ਕੌੜੀ। ਮੇਰਾ ਕਹਿਣ ਦਾ ਅਰਥ ਇਹ ਆ ਵੀ ਸਾਡੀ ਸਿੱਖ ਕੌਮ ਦੇ ਵਿੱਚ ਸਰਦਾਰ ਸ਼ਬਦ, ਜਿਹੜਾ ਸਰਦਾਰ ਜੀ ਸ਼ਬਦ ਆ ਨਾ, ਉਹ ਗੁਰੂ ਸਾਹਿਬ ਨੇ ਆਪਣੇ ਚਾਰ ਬੱਚੇ ਦਿੱਤੇ, ਕੇਸ ਕੁਰਬਾਨ ਕੀਤੇ, ਮਾਂ ਕੁਰਬਾਨ ਕੀਤੀ, ਪਿਤਾ ਕੁਰਬਾਨ ਕੀਤਾ, ਆਪ ਕੁਰਬਾਨ ਹੋਏ, ਅੱਠ ਪਰਿਵਾਰ ਦੇ ਜੀ ਕੁਰਬਾਨ ਹੋਏ। ਤੇ ਤੁਸੀਂ ਕਦੇ ਵੀ ਸਰਦਾਰ ਜੀ ਸ਼ਬਦ ਨੂੰ ਲਿਖ ਕੇ ਤੇ ਉਹਦੇ ਅੱਖਰ, ਉਹਦੀਆਂ ਮਾਤਰਾਵਾਂ ਗਿਣ ਕੇ ਵੇਖਿਓ ਵੀ ਕਿੰਨੇ ਸ਼ਬਦ ਬਣਦੇ ਨੇ। ਸੱਸਾ, ਰਾਰਾ, ਦੱਦੇ ਕੰਨਾ ਤੇ ਰਾਰਾ ਪੰਜ, ਜੱਜਾ ਤੇ ਜੱਜੇ ਨੂੰ ਬਿਹਾਰੀ ਜੀ। ਕਿਤੇ ਸੋਚ ਕੇ ਵੇਖਿਓ ਵੀ ਸੱਤ ਪਰਿਵਾਰ ਦੇ ਮੈਂਬਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵਾਰੇ ਆਪਣੇ ਪਰਿਵਾਰ ਦੇ ਵਿੱਚੋਂ, ਤੇ ਸੱਤਾਂ ਪਰਿਵਾਰਾਂ ਦੇ ਨਾਮ ਤੇ ਸ਼ਬਦ ਨਿਕਲਿਆ ਸਰਦਾਰ ਜੀ। ਇਸ ਸਰਦਾਰੀ ਸ਼ਬਦ ਨੂੰ ਬਾਈ ਕਲੰਕ ਨਾ ਲਾਓ। ਮੇਰੀ ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਪੱਗਾਂ ਵਿੱਚ ਸਿਰ ਫਸਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੱਕਦੇ ਨੇ, ਗਲਤ ਕੰਮ ਕਰਦੇ ਨੇ, ਸ਼ਰਾਬਾਂ ਪੀਂਦੇ ਨੇ, ਮੀਟ ਖਾਂਦੇ ਨੇ, ਜੀਵ ਹੱਤਿਆ ਕਰਦੇ ਨੇ। ਇਹ ਕਹਿ ਲਓ ਵੀ ਚਿੱਟੇ ਤੱਕ ਦੇ ਨਸ਼ੇ ਵੀ ਲਾ ਰਹੇ ਨੇ ਉਹ, ਪੱਗਾਂ ਦੇ ਵਿੱਚ ਸਿਹਰਾ ਤੇ ਉਹ ਮੈਨੂੰ ਇਹ ਨਾ ਕਿਹਾ ਵੀ ਇਹ ਪੱਗਾਂ ਵਿੱਚ ਸਿਰ, ਮੈਂ ਉਹਨਾਂ ਨੂੰ ਤਾਂ ਕਹਿ ਰਿਹਾ ਕਿ ਉਹਨਾਂ ਨੇ ਪੱਗਾਂ 'ਚ ਸਿਰ ਫਸਾਈ ਨੇ, ਪੱਗ ਨਹੀਂ ਉਹਨਾਂ ਦੇ ਸਿਰ 'ਚ ਫਸੀ, ਉਹਨਾਂ ਨੇ ਪੱਗਾਂ 'ਚ ਸਿਰ ਫਸਾਏ ਨੇ ਤੇ ਜਿਹੜੇ ਸਰਦਾਰੀ ਉੱਤੇ ਕਲੰਕ ਨੇ। ਇਸ ਕਰਕੇ ਬਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਇਕ, ਵੱਧ ਤੋਂ ਵੱਧ ਕਮੈਂਟ। ਇਹ ਗੱਲਾਂ ਸੱਚੀਆਂ ਨੇ ਪਰ ਲੱਗਣਗੀਆਂ ਕੌੜੀਆਂ। ਬੋਲਦਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।